ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਾਈ ਤਾਜ਼ੀਆਂ ਸੂਈਆਂ ਵੀਆਂ ਤੇ ਤਿੰਨ ਨੇ ਜਿਹੜੀਆਂ ਗੱਭਣਾਂ ਨੇ। ਆਓ ਪੁੱਛ ਲੈਣੇ ਬਾਈ ਤੋਂ। ਅੱਜ ਬਾਈ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਜੀ? ਵਧੀਆ।
ਠੀਕ ਠਾਕ, ਵਧੀਆ ਬਾਈ।
ਬਾਈ, ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੇਰਾ ਆ, ਪਿੰਡ ਮੇਰਾ ਜਵੰਦਾ ਪਿੰਡ ਜੀ। ਨਾਮ ਮੇਰਾ ਸੁੱਖਾ ਸਿੰਘ। ਹਾਂਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ।
ਤਹਿਸੀਲ ਬਾਈ?
ਤਹਿਸੀਲ ਧਨੌਲਾ।
ਠੀਕ ਹੈ, ਨੇੜੇ ਧਨੌਲਾ ਰਹਿ ਜਾਂਦਾ।
ਹਾਂ, ਨੇੜੇ ਧਨੌਲਾ ਦੀ ਢਾਬੇ ਨੇੜੇ।
ਧਨੌਲਾ ਮੰਡੀ ਆ ਬਾਈ, ਕਿੰਨੇ ਕਿਲੋਮੀਟਰ ਪੈਂਦੀ ਆ ਆਪਣੇ
ਇਹ ਤੋਂ 3 ਕਿਲੋਮੀਟਰ ਪੈਂਦੀ ਹੈ, 4 ਬਈ।
ਠੀਕ ਆ।
ਹਾਂ।
ਮੋਬਾਈਲ ਨੰਬਰ ਬੋਲ ਦਿਓ।
9463839446।
ਠੀਕ ਆ ਬਾਈ। ਬਾਈ, ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਤੇ ਕਿਹੜਾ ਸੂਆ ਸੂਈ ਹੈ?
ਇਹ ਦੂਜੇ ਸੂਈ ਹੈ, ਥੋੜੀ ਫਿੱਕੀ ਫਿੱਕੀ ਜ਼ਰੂਰ ਹੈ ਜੀ।
ਹਾਂ, ਦੂਜਾ ਸੂਆ, ਥੋੜੀ ਜਿਹੀ ਫਿੱਕੀ ਆ।
ਹਾਂ, ਥੋੜੀ ਫਿੱਕੀ ਹੈ।
ਤੇ ਬੱਚਾ ਕੀ ਹੈ?
ਬੱਚਾ ਵੱਛਾ ਹੈ।
ਵੱਛਾ ਬਾਈ।
ਹਾਂ।
ਤੇ ਕਿੰਨਾ ਕੁ ਬੌਲਾ ਹੁਣ?
ਇਹ ਥੱਲੇ ਹੋਊਗਾ ਜੀ 11 ਕੁ ਲੀਟਰ।
11 ਲੀਟਰ ਨੈਟ।
ਹਾਂ, ਪੰਜਵਾਂ ਕੁ ਦਿਨ ਹੈ ਸੂਈ ਨੂੰ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕੱਦ ਫੁੱਲ ਵੱਡਾ, ਥੋੜੀ ਬਾਈ ਕਹਿੰਦਾ ਲਿੱਸੀ ਜ਼ਰੂਰ ਆ, ਫੇਸ ਫੂਸ ਬਹੁਤ ਚੰਗਾ, ਰੰਗ ਰੂਪ ਚੰਗਾ, ਥਣ ਬੜਾ ਕਮਾਲ ਦਾ ਲੈ। ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਬਈ ਨਿਖੜਵੇਂ ਪੂਰੇ ਗੈਪ ਤੇ। ਅਡਰ ਦੀ ਕੁਆਲਿਟੀ ਹੈ ਜਿਹੜੀ ਕਮਾਲ ਦੀ ਹੈ। ਸੋਹਣਾ ਅਡਰ ਕਰਮ ਵਾਲੀ ਨੇ ਤਿਆਰ ਕਰਿਆ। ਬਾਕੀ ਤੋਰਾ ਤਾਰਾ ਚੰਗਾ ਵਹਿੜ ਦਾ। ਵੱਡੀ ਗੱਲ, ਗਰਮੀ ਘੱਟ ਮੰਨੂ, ਫੈਟ ਆ ਜਿਹੜੀ ਕਰਮ ਵਾਲੀ ਦੀ ਚੰਗੀ ਆਊਗੀ ਤੇ ਦੁੱਧ ਵੀ ਚੰਗਾ ਪਾ ਦੂਗੀ। ਕੀ ਮੁੱਲ ਆ ਬਾਈ ਇਹਦਾ?
ਇਹਦਾ ਮੁੱਲ ਲੈਣ ਦੇਣ 38,000।
38,000 ਰੁਪਇਆ। ਮਾਣ ਤਾਣ ਹੋ ਜਾਊਗਾ ਬਾਈ?
ਹਾਂ, ਕਰ ਦਿਆਂਗੇ ਮਾੜਾ ਮੋਟਾ।
ਠੀਕ ਆ ਬਾਈ, 38,000 ਰੁਪਇਆ ਜਮਾ ਜਾਇਜ਼ ਮੁੱਲ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਣ ਜ਼ਰੂਰ ਹੋ ਜਾਊਗਾ। ਜਾਤ ਬਰੀਡ ਚੰਗੀ ਆ, ਰੰਗ ਰੂਪ ਚੰਗਾ, ਅਡਰ ਉਡਰ ਚੰਗਾ, ਥਣ ਥੁਣ ਵੀ ਚੰਗਾ। ਚਵਾਈ ਨੰਬਰ 1।
ਓਕੇ ਬਾਈ।
ਠੀਕ ਆ, ਚਵਾਈ ਵੀ ਬਾਈ ਕਹਿੰਦਾ ਨੰਬਰ 1 ਆ। ਅਡਰ ਚੈੱਕ ਕਰ ਲਓ, ਥਣ ਥੁਣ ਬਹੁਤ ਚੰਗਾ, ਕੱਲਾ ਕੱਲਾ ਥਣ। ਅੱਗੇ ਭਰਾ 2 ਨੰਬਰ ਕਿਹੜਾ?
ਇਹ ਭਲੂਣ ਹੈ ਜੀ।
ਭਲੂਣ ਸੂਈ।
ਹਾਂ, ਜਰਸੀ ਭਲੂਣ।
ਕਦੋਂ ਸੂਈ ਹੈ ਬਾਈ?
ਇਹ ਸੂਈ ਹੈ ਸਵੇਰੇ 4 ਵਜੇ।
ਸਵੇਰੇ 4।
ਇਹ ਪਈ ਹੈ ਜੇਰ ਜੀ।
ਜੇਰ ਬਾਈ ਬੱਠਲ ਦੇ ਵਿੱਚ ਰੱਖੀ ਬੈਠਾ।
ਪਈ ਆ, ਸਵੇਰੇ 4 ਵਜੇ ਸੂਈ।
ਠੀਕ ਆ। ਬੱਚਾ ਕੀ ਦੇਤਾ?
ਬੱਚਾ ਵੱਛਾ ਜੀ।
ਵੱਛਾ ਦੇਤਾ।
ਹਾਂ, ਵੱਛਾ ਜੀ।
ਠੀਕ ਆ ਬਾਈ। ਤੇ ਕਿੰਨਾ ਕੁ ਬੌਲਾ ਕੱਢਿਆ ਅੱਜ ਫਿਰ?
ਬੌਲਾ ਇਹਦਾ ਕੱਢਿਆ 4 ਕੁ ਲੀਟਰ ਜੀ, 4 ਕੁ ਲੀਟਰ ਕੱਢਿਆ ਆਪਾਂ ਨੇ।
ਕਿੰਨਾ ਦੁੱਧ ਦੇ ਦੂ ਐਸਟੀਮੇਟ?
ਦੁੱਧ ਦੇ ਦੂ ਇਹ 13-14 ਕੁ ਲੀਟਰ ਜੀ।
ਠੀਕ ਆ। ਖੋਲ ਲਾ ਤੋਰ ਕੇ ਅਡਰ ਬੜਾ ਚੰਗਾ, ਥਣ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਹਾਂ। ਹਾਂ, ਭਲੂਣ ਹੈ ਜੀ।
ਫੇਸ ਆ ਜਿਹੜਾ ਕਮਾਲ ਦਾ, ਬੋਦੀ ਬਾਦੀ ਬਹੁਤ ਚੰਗੀ ਆ, ਰੰਗ ਰੂਪ ਚੰਗਾ, ਬਾਕੀ ਤੋਰਾ ਤਾਰਾ ਚੰਗਾ, ਚਮਕ ਚੁਮਕ ਬੜੀ ਚੰਗੀ ਆ ਵਹਿੜ ਤੇ। ਬਰੀਡ ਇਹ ਵੀ ਸੇਮ ਆ, ਗਰਮੀ ਘੱਟ ਮੰਨੂ, ਫੈਟ ਜਿਹੜੀ ਕਰਮ ਵਾਲੀ ਦੀ ਚੰਗੀ ਉਹ, ਤੋਰਾ ਤਾਰਾ ਕਮਾਲ ਦਾ।
ਕੱਖ ਕੁੱਖ ਨਹੀਂ ਖਾਧੇ ਹਲੇ ਬਈ, ਕੁੱਖ ਜੀ ਚੱਕੀ ਨਹੀਂ ਸਵੇਰੇ ਸੂਈ ਕਰਕੇ ਸਮਾਰ ਕੇ।
ਠੀਕ ਆ।
ਹਾਂ ਬਈ।
ਤੇ ਮੁੱਲ ਕੀ ਇਹਦਾ ਭਰਾ?
ਮੁੱਲ ਇਹਦਾ ਹਾਂ ਜਾਂ ਨਾ 55,000 ਰੁਪਏ।
55,000 ਰੁਪਇਆ, ਮਾਣ ਤਾਣ ਹੋ ਜੂ?
ਮਾਣ ਤਾਣ ਮਾੜਾ ਮੋਟਾ ਹੀ ਹੈ ਬਾਈ।
ਠੀਕ।
ਬਾਈ ਨਹੀਂ ਹੈਗਾ।
55,000 ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਣ ਜ਼ਰੂਰ ਹੋ ਜਾਊਗਾ। ਅੱਗੇ ਬਾਈ 3 ਨੰਬਰ ਤੇ ਕਿਹੜਾ ਸੂਆ ਸੂੰਦੀ ਹੈ ਵੀਰੇ?
ਇਹ ਦੂਜਾ ਸੂੰਦੀ ਹੈ ਬਾਈ।
ਦੂਜਾ ਸੂਆ। ਕਿੰਨੇ ਦਿਨ ਲੈਂਦੀ ਹੈ ਬਾਈ?
ਬਸ ਅੱਜ ਆਥਣ ਉੱਗਣ ਸੂ ਪਊ ਜੀ।
ਆਥਣ ਨੂੰ ਸੂ।
ਠੰਡੀ ਬਹੁਤ ਹੈ, ਬਹੁਤ ਠੰਡੀ।
ਠੰਡੀ ਬਹੁਤ ਆ, ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਰੰਗ ਰੂਪ ਬਹੁਤ ਚੰਗਾ, ਰਾਜੀ ਰੂਜੀ ਬਹੁਤ ਆ। ਖੋਲ ਬਈ, ਤੋਰ ਕੇ ਦਿਖਾ ਦੇ। ਜਾਤ ਬਰੀਡ ਚੰਗੀ ਆ, ਕੱਦ ਵਿੱਡ ਚੰਗਾ, ਫੇਸ ਨੇੜ ਤੋਂ ਚੈੱਕ ਕਰਵਾਵਾਂਗੇ, ਫੇਸ ਬਹੁਤ ਚੰਗਾ ਕਰਮ ਵਾਲੀ ਦਾ ਬਾਈ। ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਇਹ?
ਦੁੱਧ ਦੇ ਦੂ 15 ਕਿਲੋ ਜੀ।
15 ਲੀਟਰ।
ਹਾਂਜੀ।
ਠੀਕ ਆ। ਫੇਸ ਦੇਖੋ ਬਈ, ਫੇਸ ਫੂਸ ਬਹੁਤ ਚੰਗਾ, ਬੋਦੀ ਬਾਦੀ ਚੰਗੀ ਆ, ਰੰਗ ਰੂਪ ਚੰਗਾ ਕਰਮ ਵਾਲੀ ਦਾ। ਬਾਕੀ ਦੁੱਧ ਚੰਗਾ ਦੇ ਦੂਗੀ। ਵੱਡੀ ਗੱਲ ਬਈ ਫੈਟ ਚੰਗੀ ਹੋਊ, ਗਰਮੀ ਗੁਰਮੀ ਘੱਟ ਮੰਨੂ, ਤੋਰਾ ਤਾਰਾ ਕਮਾਲ ਦਾ, ਕੱਚੀ ਕੱਚੀ ਆ, ਦਿਨ ਲੈਂਦੀ ਆ। ਅਡਰ ਆ ਜਿਹੜਾ ਕਰਮ ਵਾਲੀ ਨੇ ਸੋਹਣਾ ਤਿਆਰ ਕਰ ਬਹੁਤ ਚੰਗਾ ਬਈ।
ਥਣ ਥੁਣ ਬਹੁਤ ਚੰਗਾ ਲੱਗਿਆ।
ਮੁੱਲ ਕੀ ਹੈ ਵੀਰੇ ਇਹਦਾ?
ਮੁੱਲ ਇਹਦਾ 55,000 ਜੀ।
55,000 ਰੁਪਇਆ, ਮਾਣ ਤਾਣ ਹੋ ਜੂ ਬਾਈ?
ਹਾਂ, ਮਾਣ ਤਾਣ ਕਰਦੇ ਆਂ ਕੋਈ।
ਠੀਕ ਆ, 55,000 ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਣ ਜ਼ਰੂਰ ਹੋ ਜਾਊਗਾ। ਠੰਡੀ ਠੁੰਡੀ ਫੁੱਲ ਆ ਹਨਾ?
ਠੰਡੀ ਠੁੰਡੀ ਬਾਈ ਜਮਾ, ਕੋਈ ਬਾਤ ਹੀ ਨਹੀਂ ਬਸ।
ਲੇਵਾ ਦੇਖੋ, ਢਿੱਲਾਂ ਢੁੱਲਾਂ ਬਹੁਤ ਪਈਆਂ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਸੂੰਦੀ ਆ?
ਇਹ ਵੀ ਦੂਜਾ ਸੂੰਦੀ ਜੀ।
ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਦਿਨ ਲੈ ਜੂ ਹਫਤਾ ਹੀ ਹਲੇ।
ਹਫਤਾ ਦੀ ਕੱਚੀ ਹੈ। ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਦਾ ਪਿਛਲੀ ਵਾਰ ਦਿੱਤਾ 22-23 ਲੀਟਰ ਵੀ।
ਠੀਕ ਆ ਬਾਈ।
ਕੱਦ ਵਿੱਡ ਦੇਖੋ ਜੀ, ਹੁਣ ਹਿਸਾਬ ਲਾ ਲਓ ਜੀ ਕਿੱਦਾਂ ਹਾਂ, ਬਹੁਤ ਚੰਗੀ ਹੈ।
ਕੱਦ ਹੈ। ਕੱਦ ਵੱਡਾ। ਬਰੀਡ ਫੁੱਲ ਚੰਗੀ ਹੈ। ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਫੇਸ ਫੂਸ ਕਰਮ ਵਾਲੀ ਦਾ ਬਹੁਤ ਚੰਗਾ, ਰਾਜੀ ਫੁੱਲ ਆ। ਦੇਖੋ ਫੇਸ ਬਹੁਤ ਚੰਗਾ, ਬੋਦੀ ਬਾਦੀ
ਉਹ ਵੱਡੀ ਬੁੱਢੀ ਬਹੁਤ ਹੈ ਬਾਈ ਯਾਰ।
ਰਾਜੀ ਫੁੱਲ ਆ, ਕੱਦ ਫੁੱਲ ਆ, ਢਿੱਲਾਂ ਬਹੁਤ ਪਈਆਂ, ਲੇਵਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਈ। ਤੇ ਮੁੱਲ ਕੀ ਆ ਭਰਾ?
ਮੁੱਲ ਇਹਦਾ ਜੀ ਦੇਣ ਲੈਣ ਬਸ 70,000 ਰੁਪਏ।
ਮਾਣ ਤਾਣ ਹੋ ਜੂ ਬਾਈ?
ਮਾਣ ਤਾਣ ਕਰਦੇ ਆਂ ਜੀ।
ਠੀਕ ਆ, 70,000 ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਣ ਤਾਣ ਜ਼ਰੂਰ ਹੋ ਜਾਊਗਾ। ਤੋਰਾ ਤਾਰਾ ਕਰਮ ਵਾਲੀ ਦਾ ਬਹੁਤ ਚੰਗਾ, ਰਾਜੀ ਰੂਜੀ ਫੁੱਲ ਆ ਬਾਈ। ਬਾਕੀ ਅਡਰ ਆ ਜਿਹੜਾ ਕਮਾਲ ਦਾ, ਸੋਹਣਾ ਥਣ ਹਵਾਨਾ, ਨੇੜ ਤੋਂ ਚੈੱਕ ਕਰ ਲਓ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਆ। ਅੱਗੇ ਵੀਰੇ ਲਾਸਟ ਜਰਸੀ।
ਇਹ ਜਰਸੀ ਆ ਜੀ।
ਕਿਹੜਾ ਸੂਆ?
ਇਹ ਦੂਜਾ ਸੂੰਦੀ ਬਾਈ।
ਦੂਜਾ ਸੂਆ। ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਲੈ ਜੂ ਜੀ ਪਹਿਲੇ 5-4 ਦਿਨ ਬਸ।
5-4 ਦਿਨ। ਕੱਚੀ ਕੱਚੀ ਆ ਹਨਾ?
ਕੱਚੀ ਜ਼ਰੂਰ ਹੈ, ਬਹੁਤ ਚੰਗੀ ਹਾਂ, ਚੰਗੀ ਚੁੰਗੀ ਬਹੁਤ ਹੈ।
ਭਰੀ ਗਈ ਹੈ ਹਨਾ? ਢਿੱਲਾਂ ਦੇਖੋ ਬਈ, ਥਣ ਦੇਖੋ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ, ਰੰਗ ਰੂਪ ਚੰਗਾ, ਫੇਸ ਫੂਸ ਚੰਗਾ, ਚੰਗੀ ਆ ਵਹਿੜ, ਸੁਨੱਖੀ ਆ, ਚਮਕ ਚੁਮਕ ਬਹੁਤ ਆ ਵਹਿੜ ਤੇ ਬਈ। ਬਾਕੀ ਤੋਰਾ ਤਾਰਾ ਚੰਗਾ ਬਈ। ਕੀ ਮੁੱਲ ਆ ਵੀਰੇ ਇਹਦਾ?
ਇਹਦਾ ਮੁੱਲ 70,000।
70,000 ਰੁਪਏ, ਮਾਣ ਤਾਣ ਹੋ ਜੂ ਬਈ?
ਦੁੱਧ ਦੇ ਦੂ 25 ਕਿਲੋ ਜੀ।
ਠੀਕ ਆ।
ਮਾਣ ਤਾਣ ਕਰਦੇ ਆਂ ਕੋਈ ਗੱਲ।
25 ਲੀਟਰ ਦੀ ਉਮੀਦ ਕਰਾਂਗੇ। ਬਾਕੀ ਵੱਡੀ ਗੱਲ, ਗਰਮੀ ਬਿਲਕੁਲ ਨਹੀਂ ਮੰਨਦੀ ਤੇ ਫੈਂਟ ਫੂੰਟ ਕਰਮ ਵਾਲੀ ਦੀ ਬਹੁਤ ਚੰਗੀ ਆ। ਤੋਰਾ ਤਾਰਾ ਕਮਾਲ, ਅਡਰ ਚੰਗਾ, ਥਣ ਚੰਗਾ। ਨਗ ਸੀਗੇ ਭਰਾ ਕੋਲੇ ਬਈ ਪੰਜ ਪੰਜ ਹੀ ਦਿਖਾਤੇ। ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਈ।